ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਮੁੱਦੇ ਤੇ ਅਸੀਂ ਗੱਲ ਕਰਨ ਲੱਗੇ ਹਾਂ, ਉਹ ਬਹੁਤ ਹੀ ਅਹਿਮ ਮੁੱਦਾ ਹੈ। ਇਹ ਮੁੱਦਾ ਹੈ ਸਿੱਧੇ ਤੌਰ ਤੇ ਲੋਕਾਂ ਨੂੰ ਬੇਰੁਜ਼ਗਾਰ ਕਰਨ ਦਾ। ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕਿ ਜਦੋਂ ਸਾਡੀ ਸਰਕਾਰ ਆਏਗੀ, ਅਸੀਂ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ। ਰੁਜ਼ਗਾਰ ਤਾਂ ਕੀ ਦੇਣਾ ਸੀ, ਹੁਣ ਪਤਾ ਲੱਗਿਆ ਹੈ ਕਿ ਜਿਹੜੀਆਂ ਰਜਿਸਟਰੀਆਂ ਸਬ ਰਜਿਸਟਰਾਰ ਦਫ਼ਤਰ ਹੁੰਦੀਆਂ ਸੀ, ਉਹ ਸੇਵਾ ਕੇਂਦਰ ਵਿੱਚ ਜਾ ਰਹੀਆਂ ਨੇ। ਉੱਥੇ ਹੀ ਰਜਿਸਟਰੀ ਟਾਈਪ ਕਰਨ ਦੇ ਵੀ ਪੈਸੇ ਲੱਗਣਗੇ, ਸਟਾਂਪ ਵੀ ਉੱਥੇ ਮਿਲਿਆ ਕਰਨਗੇ, ਸਾਰਾ ਕੁਝ ਹੋਊਗਾ। ਯਾਨੀ ਕਿ ਸਾਰਾ ਹੀ ਪ੍ਰਾਈਵੇਟ ਕੰਪਨੀਆਂ ਨੂੰ ਠੇਕਾ ਦੇਤਾ। ਜਿਹੜੇ ਕਚਹਿਰੀਆਂ ਦੇ ਵਿੱਚ ਬਾਹਰ ਵਸੀਕਾ ਨਵੀਸ ਬੈਠੇ ਸੀ, ਉਹਨਾਂ ਨੂੰ ਲਾਇਸੈਂਸ ਮਿਲੇ ਸੀ, ਠੀਕ ਹੈ, ਉਹਨਾਂ ਕੋਲ ਕੰਮ ਖਤਮ ਹੋ ਜਾਣਾ, ਸਟਾਮਾਂ ਵਾਲਿਆਂ ਦਾ ਵੀ ਕੰਮ ਖਤਮ ਹੋ ਜਾਣਾ। ਕੁਝ ਲੋਕ ਰਜਿਸਟਰੀਆਂ ਕਰਵਾਉਣ ਦੇ ਵਿੱਚ ਸਹਾਇਕ ਹੁੰਦੇ ਸੀ, ਜਿਨ੍ਹਾਂ ਨੂੰ ਨਾਂ ਦਿੱਤਾ ਜਾਂਦਾ ਸੀ ਦਲਾਲ, ਉਹ ਵੀ ਕੰਮ ਖਤਮ ਹੋ ਜਾਣਾ। ਇਹ ਸਿੱਧੇ ਤੌਰ ਤੇ ਕੰਪਨੀਆਂ, ਸਰਕਾਰ ਨੇ ਕੰਪਨੀ ਨੂੰ ਠੇਕਾ ਦੇਣਾ, ਕੰਪਨੀ ਨੂੰ ਤਾਂ ਫਾਇਦਾ ਹੋਣਾ, ਕੰਪਨੀ ਨੇ ਆਪਣੀ ਹੋਰ ਸਰਵਿਸ ਚਾਰਜ ਦੇ ਪੈਸੇ ਲੈ ਲੈਣੇ ਨੇ, ਤੇ ਪਰ ਕਈ ਲੋਕ ਜਿਹੜੇ ਬੇਰੁਜ਼ਗਾਰ ਹੋ ਜਾਣੇ ਆ, ਕਈਆਂ ਦਾ ਜਿਹੜਾ ਰੁਜ਼ਗਾਰ ਇਸ ਤਰ੍ਹਾਂ ਚੱਲਦਾ ਸੀ ਉਹ ਖਤਮ ਹੋ ਜਾਣਾ। ਪਤਾ ਨਹੀਂ ਭਗਵੰਤ ਮਾਨ ਸਰਕਾਰ ਨੂੰ ਕੌਣ ਇਹੋ ਜਿਹੀਆਂ ਸਲਾਹਾਂ ਦਿੰਦਾ ਹੈ ਕਿ ਇਸ ਨਾਲ ਭ੍ਰਸ਼ਟਾਚਾਰ ਖਤਮ ਹੋ ਜਾਏਗਾ, ਇਹ ਫਲਾਣਾ ਹੋ ਜੂ, ਢਮਕਾਣਾ ਹੋ ਜੂ। ਹੁਣ ਵੀ ਤਾਂ ਕੰਮ ਚੱਲਦਾ ਹੀ ਹੈ। ਲੋਕ ਇਹ ਲੋਕ ਇਹ ਚਾਹੁੰਦੇ ਨੇ ਸਾਡਾ ਕੰਮ ਹੋਵੇ। ਭ੍ਰਸ਼ਟਾਚਾਰ ਤਾਂ ਉੱਪਰ ਤੋਂ ਥੱਲੇ ਤੱਕ ਸਾਰੇ ਪਾਸੇ ਹੀ ਹੈ। ਜ਼ਿਆਦਾ ਸਾਰੇ ਹੀ ਲੀਡਰ ਆਪਣੇ ਆਪ ਨੂੰ ਦੁੱਧ ਦੇ ਧੋਤੇ ਕਹਿ ਦੇਣ, ਗੁਰਦੁਆਰੇ ਚੜ੍ਹ ਕੇ ਇਹ ਸਹੁੰਆਂ ਚੱਕ ਲੈਣ ਕਿ ਵੀ ਅਸੀਂ ਅੱਜ ਤੱਕ ਕਿਸੇ ਕੋਲ ਰੁਪਈਆ ਨਹੀਂ ਲਿਆ, ਤਨਖਾਹ ਤੋਂ ਇਲਾਵਾ ਇੱਕ ਰੁਪਈਆ ਨਹੀਂ ਲਿਆ। ਜਦੋਂ ਵੀ ਦੇਖੋ, ਜਦੋਂ ਵੀ ਕੋਈ ਲੀਡਰ ਪੰਜ ਸਾਲ ਬਾਅਦ ਚੁਣਾਵ ਲੜਦਾ, ਜਦੋਂ ਉਸ ਤੋਂ ਪਹਿਲਾਂ ਵੀ ਉਹਦੀ ਜਿਹੜੀ ਇਲੈਕਸ਼ਨ ਵਿੱਚ ਰਿਟਰਨ ਭਰਾਈ ਹੁੰਦੀ ਹੈ, ਉਸ ਤੋਂ ਬਾਅਦ ਦੇਖਿਓ ਕਿੰਨਾ ਗੁਣਾ ਉਹ ਆਪਣੀ ਆਪਣੀ ਪ੍ਰਾਪਰਟੀ ਵਧਾ ਲੈਂਦਾ ਹੈ। ਇਹ ਸਾਰੀ ਤਨਖਾਹ ਤੋਂ ਆਉਂਦੀ ਹੈ? ਇਹ ਤਨਖਾਹ ਤੋਂ ਨਹੀਂ ਆਉਂਦੀ। ਜਿਹੜਾ ਮੰਤਰੀ ਬਣ ਜਾਂਦਾ, ਐਮਐਲਏ ਬਣ ਜਾਂਦਾ, ਉਹ ਆਪਣੇ ਇਲਾਕਿਆਂ ਦੇ ਵਿੱਚ ਦਬਕੇ ਮਾਰਦਾ, ਆਪਣੇ ਕੰਮ ਕਰਵਾਉਂਦਾ ਹੈ, ਠੀਕ ਹੈ। ਇਸ ਤਰ੍ਹਾਂ ਭ੍ਰਸ਼ਟਾਚਾਰ ਨਹੀਂ ਖਤਮ ਹੋਣ ਲੱਗਾ ਸਰਕਾਰ। ਹੁਣ ਤੁਸੀਂ ਦੇਖੋ, ਅੱਜ ਤੱਕ ਦੇ ਇਤਿਹਾਸ ਵਿੱਚ ਅਸ਼ਟਾਮ ਫਰੋਸ਼ਾਂ ਦੇ ਲਾਇਸੈਂਸ ਨਵੀਨੀਕਰਨ ਵਿੱਚ ਕੋਈ ਫੀਸ ਨਹੀਂ ਸੀ, ਪਰ ਆਹ ਸਰਕਾਰ ਨੇ ਇਸੇ ਸਾਲ ਰੂਲ ਕਰਤਾ ਵੀ ਸੁਵਿਧਾ ਸੈਂਟਰਾਂ ਦੇ ਵਿੱਚ ਜਮ੍ਹਾਂ ਕਰਾਓ ਐਪਲੀਕੇਸ਼ਨਾਂ, ਅਠਾਰਾਂ ਸੌ ਪੰਜਾਹ ਰੁਪਏ ਲੱਗਣਗੇ।
ਕਮਾਲ ਗੱਲ ਹੈ, ਕਮਿਸ਼ਨ ਦਾ ਤੁਸੀਂ ਅਸ਼ਟਾਮ ਫਰੋਸ਼ਾਂ ਦੀ ਵਧਾਈ ਨਹੀਂ ਤੇ ਤੁਸੀਂ ਅਠਾਰਾਂ ਸੌ ਪੰਜਾਹ ਰੁਪਏ ਉਹਨਾਂ ਕੋਲ ਨਵੀਨੀਕਰਨ ਦੇ ਲੈ ਰਹੇ ਹੋ। ਆਨਲਾਈਨ ਦੇ ਨਾਂ ਤੇ ਇਸ ਨਾਲ ਠੱਗੀ ਹੋ ਰਹੀ ਹੈ। ਮੈਂ ਪੰਜਾਬ ਦੇ ਸਾਰੇ ਜਾਗਦੀ ਜ਼ਮੀਰ ਵਾਲੇ ਨੌਜਵਾਨਾਂ ਨੂੰ ਅਤੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦਿਓ, ਸਰਕਾਰਾਂ ਦੇ ਕੰਨ ਖੋਲੋ। ਜੋ ਲੋਕ ਬੇਰੁਜ਼ਗਾਰੀ ਫੈਲਾ ਰਹੀ ਹੈ, ਇਸ ਨਾਲ ਬੇਰੁਜ਼ਗਾਰੀ ਵਧੇਗੀ, ਆਕਰੋਸ਼ ਵਧੇਗਾ, ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗ ਜਾਏਗਾ। ਨਸ਼ਾ ਨਸ਼ਾ ਕਹਿ ਕੇ ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਯੁੱਧ ਦੇ ਨਾਂ ਤੇ ਕਈਆਂ ਦੇ ਘਰ ਤੋੜੇ ਗਏ ਨੇ, ਕਈਆਂ ਦੇ ਆਸ਼ਿਆਨੇ ਤੋੜੇ ਗਏ ਨੇ। ਗਲਤੀ ਕਰਨ ਵਾਲਾ ਇੱਕ ਘਰ ਕਿਸੇ ਦਾ ਢਾਹ ਦੋ, ਇਹ ਵੀ ਬੇਇਨਸਾਫੀ ਹੈ। ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਸੀ ਕਿ ਬੱਚਿਆਂ ਨੂੰ ਰੁਜ਼ਗਾਰ ਵੱਧ ਤੋਂ ਵੱਧ ਦਿਓ, ਉਹਨਾਂ ਨੂੰ ਲੋਨ ਦੇ ਕੇ ਉਹਨਾਂ ਨੂੰ ਸਵੈ ਰੁਜ਼ਗਾਰ ਵਾਲੇ ਪਾਸੇ ਲੈ ਕੇ ਜਾਓ, ਨਸ਼ੇ ਲੋਕੀ ਆਪੇ ਹੀ ਛੱਡ ਦੇਣਗੇ। ਸਾਡੇ ਪੰਜਾਬ ਨੂੰ ਸਿਰਫ ਬਦਨਾਮ ਕੀਤਾ ਜਾ ਰਿਹਾ, ਨਸ਼ਾ ਇੰਨਾ ਨਹੀਂ ਹੈਗਾ ਜਿੰਨਾ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਇਸ ਲਈ ਸਾਰੀਆਂ ਮੇਰੇ ਭੈਣ ਭਰਾਵਾਂ ਨੂੰ ਉਮੀਦ ਹੈ ਔਰ ਬੇਨਤੀ ਕਰਦਾ ਹਾਂ ਕਿ ਤੁਸੀਂ ਆਪਣੇ ਆਪਣੇ ਪਲੇਟਫਾਰਮ ਤੇ ਇਸ ਮੁਹਿੰਮ ਦੇ ਵਿੱਚ ਜੁੜ ਕੇ ਪੰਜਾਬ ਦਾ ਸਾਥ ਦਿਓ। ਪੰਜਾਬ ਵਿੱਚ ਕੋਈ ਕਿਸੇ ਗੱਲ ਦੀ ਕਮੀ ਨਹੀਂ ਆ, ਲੋਕੀ ਬਾਹਰਲੇ ਆ ਕੇ ਕੰਮ ਕਰ ਰਹੇ ਆ। ਫੈਕਟਰੀਆਂ ਦੇਖ ਲਿਓ, ਸਰਕਾਰੀ ਨੌਕਰੀਆਂ ਦੇਖ ਲਿਓ, ਉਹਨਾਂ ਵਿੱਚ ਬਾਹਰਲੇ ਰਾਜਾਂ ਦੇ ਲੋਕਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਭਗਵੰਤ ਮਾਨ ਸਰਕਾਰ ਨੂੰ ਇਹ ਨਜ਼ਰ ਨਹੀਂ ਆ ਰਿਹਾ, ਅੱਜ ਉਹਨਾਂ ਲੋਕਾਂ ਨੂੰ ਜ਼ਰੂਰਤ ਹੈ, ਉਹਨਾਂ ਨੂੰ ਦੇਣ, ਆਪਣੇ ਪੰਜਾਬ ਦੇ ਲੋਕਾਂ ਨੂੰ ਦੇਣ ਦੀ ਜ਼ਰੂਰਤ ਹੈ। ਇਸ ਲਈ ਆਓ ਅਸੀਂ ਸਾਰੇ ਰਲ ਕੇ ਪੰਜਾਬ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਚੁੱਕੀਏ ਕਿ ਜੋ ਰਜਿਸਟਰੀਆਂ ਨੇ ਉਹ ਤੁਸੀਂ ਸੇਵਾ ਕੇਂਦਰ ਵਿੱਚ ਜੋ ਭੇਜ ਰਹੇ ਹੋ ਗਲਤ ਹੈ। ਸਬ ਰਜਿਸਟਰਾਰ ਦਫ਼ਤਰਾਂ ਦੇ ਵਿੱਚ ਹੀ ਕੰਮ ਹੋਣਾ ਚਾਹੀਦਾ। ਤੁਸੀਂ ਆਪਣੇ ਅਫਸਰਾਂ ਨੂੰ ਤਾੜਨਾ ਕਰਕੇ ਰੱਖੋ, ਲੋਕਾਂ ਦੇ ਕੰਮ ਕਰਨ, ਨਾ ਕਿ ਲੋਕਾਂ ਨੂੰ ਹੋਰ ਪਰੇਸ਼ਾਨੀ ਇਸ ਨਾਲ ਵਧੇਗੀ। ਅਤੇ ਸਟਾਮਾਂ ਦੇ ਨਾਂ ਤੇ, ਨਵੀਨੀਕਰਨ ਦੇ ਨਾਂ ਤੇ ਜੋ ਪੈਸੇ ਲਏ ਜਾ ਰਹੇ ਨੇ ਉਹ ਗਲਤ ਨੇ। ਅਸ਼ਟਾਮ ਫਰੋਸ਼ਨ ਯੂਨੀਅਨ ਨੂੰ ਵੀ ਇਸ ਗੱਲ ਦੀ ਆਵਾਜ਼ ਉਠਾਉਣੀ ਚਾਹੀਦੀ ਹੈ। ਧੰਨਵਾਦ ਜੀ।